ਫਗਵਾੜਾ ਵਿਖੇ ਰਾਸ਼ਟਰੀ ਅਲਪ ਸੰਖਿਆ ਆਰਕਸ਼ਨ ਮੋਰਚਾ ਪੰਜਾਬ ਦੇ ਪ੍ਰਧਾਨ ਸਰਵਰ ਗੁਲਾਮ ਸੱਬਾ ਦੀ ਅਗਵਾਈ ਵਿੱਚ ਭਾਰਤ ਸਰਕਾਰ ਦਾ ਪੁਤਲਾ ਫੂਕਿਆ ਗਿਆ ਅਤੇ S.D.M. Phagwara Jashanjit Singh ਨੂੰ ਦਿੱਤਾ ਗਿਆ ਮੰਗ ਪੱਤਰ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਹਾਂਜੀ।
ਨਾਅਰੇ ਤਕਬੀਰ! ਨਾਅਰੇ ਤਕਬੀਰ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ!
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਾਅਰੇ ਤਕਬੀਰ!
ਪਰੇ ਹੋਇਆ, ਪਰੇ ਹੋਇਆ, ਭੈਣ ਦਾ ਪਰੇ ਹੋਇਆ, ਉਹ ਪਰੇ ਹੋਇਆ, ਓਏ, ਉਹ ਪਰੇ ਹੋਇਆ, ਭੈਣ ਦਾ। ਨਹੀਂ ਇਹਨਾਂ ਨੇ।
ਨਾਅਰੇ ਤਕਬੀਰ! ਨਾਅਰੇ
ਥੱਲੇ ਪਾ ਦਿਓ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ!
ਲਾਓ।
ਨਾਅਰੇ ਤਕਬੀਰ! ਨਾਅਰੇ ਤਕਬੀਰ!
ਲਾ ਦਿਓ।
ਨਾਅਰੇ ਤਕਬੀਰ! ਨਾਅਰੇ ਤਕਬੀਰ! ਨਾਅਰੇ ਤਕਬੀਰ!
ਸਾਈਡ ਤੇ।
ਨਰਿੰਦਰ ਮੋਦੀ ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ। ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਅੱਜ
ਹਾਂਜੀ।
ਅੱਜ ਅਸੀਂ ਬੀਜੇਪੀ ਸਰਕਾਰ ਦੇ ਖਿਲਾਫ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਵਕਫ ਨੂੰ ਖਤਮ ਕਰਨ ਦੀ ਮਨਸ਼ਾ ਨਾਲ ਜਿਹੜਾ ਦੋ ਅਮੈਂਡਮੈਂਟ ਬਿੱਲ, ਜਿਹੜਾ ਸੋਧ ਬਿੱਲ, ਵਕਫ ਸੋਧ ਬਿੱਲ ਲੈ ਕੇ ਆਈ ਹੈ ਸਰਕਾਰ, ਉਹਦੇ ਨਾਲ ਜਿਹੜਾ ਵਕਫ ਨੂੰ ਪੂਰੇ ਤਰੀਕੇ ਨਾਲ ਖਤਮ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਇਸ ਨੂੰ ਕੋਈ ਵੀ ਮੁਸਲਮਾਨ ਬਰਦਾਸ਼ਤ ਨਹੀਂ ਕਰੇਗਾ। ਵਕਫ ਪ੍ਰਾਪਰਟੀਆਂ ਆਮ ਸਾਡੇ ਲੋਕਾਂ ਨੂੰ ਨਹੀਂ ਪਤਾ ਕਿ ਵਕਫ ਚੀਜ਼ ਕੀ ਹੈ। ਅਸਲ 'ਚ ਵਕਫ ਉਹ ਚੀਜ਼ ਹੈ ਕਿ ਇਹ ਉਹ ਪ੍ਰਾਪਰਟੀਆਂ ਨਹੀਂ ਕਿ ਮੁਸਲਮਾਨ ਇੱਥੋਂ ਪਾਕਿਸਤਾਨ ਚਲੇ ਗਏ ਤੇ ਉਹਨਾਂ ਦੀਆਂ ਬਚੀਆਂ ਹੋਈਆਂ ਪ੍ਰਾਪਰਟੀਆਂ ਆ। ਇਹ ਤਾਂ ਵਕਫ ਪ੍ਰਾਪਰਟੀਆਂ ਜੋ ਲੋਕਾਂ ਨੇ ਸਿਰਫ ਖਾਲਿਸ ਖਾਲਿਸ ਅੱਲਾ ਦੀ ਰਜ਼ਾ ਲਈ ਇਹ ਵਕਫ ਕੀਤੀਆਂ, ਜਿਨ੍ਹਾਂ ਦਾ ਫਾਇਦਾ ਜਿਹੜਾ ਆ ਮਸਕੀਨਾਂ ਨੂੰ, ਗਰੀਬਾਂ ਨੂੰ, ਯਤੀਮਾਂ ਨੂੰ, ਵਿਧਵਾਵਾਂ ਨੂੰ, ਮਦਰਸਿਆਂ ਨੂੰ, ਮਸਜਿਦਾਂ ਨੂੰ, ਸਾਰੀ ਜਗ੍ਹਾ ਜਿਹੜਾ ਇਹਨਾਂ ਦਾ ਮੁਨਾਫਾ ਪਹੁੰਚ ਸਕੇ, ਉਹ ਇਹ ਜਿਹੜਾ ਸਿਸਟਮ ਆ, ਇਹ ਨਿਜ਼ਾਮ ਆ, ਚੱਲਦਾ ਰਹੇ। ਪਰ ਸੈਂਟਰ ਸਰਕਾਰ ਦੀ ਮਨਸ਼ਾ ਆ ਕਿ ਇਸ ਬਿੱਲ ਦੇ ਵਿੱਚ ਤਰੁੱਟੀਆਂ ਕਾਇਮ ਕਰਕੇ ਇਹ ਜਿਹੜੀ ਵਕਫ ਪ੍ਰਾਪਰਟੀ ਆ, ਕਿਉਂਕਿ ਸਭ ਤੋਂ ਜਿਹੜੀ ਇੱਕ ਨੰਬਰ ਤੇ ਪ੍ਰਾਪਰਟੀ ਅੱਜ ਦੀ ਡੇਟ ਦੇ ਵਿੱਚ ਉਹ ਆਰਮੀ ਕੋਲ ਆ, ਦੂਸਰੇ ਨੰਬਰ ਦੀ ਪ੍ਰਾਪਰਟੀ ਰੇਲਵੇ ਕੋਲ ਔਰ ਤੀਸਰੇ ਨੰਬਰ ਦੀ ਜਿਹੜੀ ਪ੍ਰਾਪਰਟੀ ਅੱਜ ਦੇ ਪੂਰੇ ਭਾਰਤ ਵਿੱਚ ਉਹ ਵਕਫ ਪ੍ਰਾਪਰਟੀ ਆ। ਇਸ ਵਕਫ ਪ੍ਰਾਪਰਟੀ ਨੂੰ ਖੁਰਦ-ਬੁਰਦ ਕਰਨ ਲਈ ਇਹ ਅਮੈਂਡਮੈਂਟ ਦੇ ਨਾਂ ਤੇ, ਸੋਧ ਦੇ ਨਾਂ ਤੇ ਇਹ ਬਿੱਲ ਨੂੰ ਕਮਜ਼ੋਰ ਕਰ ਰਹੀ ਆ। ਇਹਦੇ ਨਾਲ ਜਿਹੜੀਆਂ ਪ੍ਰਾਪਰਟੀਆਂ ਵਕਫ ਦੀਆਂ ਉਹ ਖੁਰਦ-ਬੁਰਦ ਹੋ ਜਾਣਗੀਆਂ ਔਰ ਮੁਸਲਮਾਨ ਜਿਹੜੇ ਹੈਗੇ ਉਹ ਆਪਣੀਆਂ ਸਹੂਲਤਾਂ ਤੋਂ ਵਾਂਝੇ ਰਹਿ ਜਾਣਗੇ। ਅੱਜ ਅਸੀਂ ਇੱਕ ਮੰਗ ਪੱਤਰ ਜਿਹੜਾ ਰਾਸ਼ਟਰਪਤੀ ਦੇ ਨਾਂ ਤੇ ਦਿੱਤਾ ਹੈ ਕਿ ਇਸ ਬਿੱਲ ਨੂੰ ਲਾਗੂ ਨਾ ਕੀਤਾ ਜਾਵੇ ਔਰ ਜਿਹੜੀ ਇਹਨਾਂ ਨੇ ਜੁਆਇੰਟ ਪਾਰਲੀਮੈਂਟ ਕਮੇਟੀ ਬਣਾਈ ਹੈ, ਅਸੀਂ ਉਹਨੂੰ ਵੀ ਦਰਖਾਸਤਾਂ ਦਿੱਤੀਆਂ ਨੇ, ਅਲੱਗ-ਅਲੱਗ ਜਰੀਏ ਤੋਂ ਮੇਲਾਂ ਕੀਤੀਆਂ ਨੇ ਕਿ ਇਸ ਬਿੱਲ ਨੂੰ ਬਿਲਕੁਲ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਔਰ ਲਾਗੂ ਨਾ ਕੀਤਾ ਜਾਵੇ।
ਜਿਹੜਾ ਅੱਜ ਮੰਗ ਪੱਤਰ ਦਿੱਤਾ, ਕਿਹਨਾਂ ਨੂੰ ਦਿੱਤਾ ਗਿਆ ਇਹ ਮੰਗ?
ਅੱਜ ਅਸੀਂ ਰਾਸ਼ਟਰਪਤੀ ਦੇ ਨਾਂ ਤੇ SDM ਨੂੰ ਮੰਗ ਪੱਤਰ ਦਿੱਤਾ।
ਤੇ ਉਹ ਅਗਲੀ ਰਣਨੀਤੀ ਕੀ ਆਪਣੀ ਜੇ?
ਅਗਲੀ ਰਣਨੀਤੀ ਇਹ ਆ ਕਿ ਸਮੁੱਚਾ ਮੁਸਲਿਮ ਭਾਈਚਾਰਾ ਅਗਰ ਇਹ ਬਿੱਲ ਵਾਪਸ ਨਹੀਂ ਹੁੰਦਾ ਤੇ ਸੜਕਾਂ ਤੇ ਆ ਕੇ ਧਰਨੇ ਦੇਣ ਲਈ ਮਜਬੂਰ ਹੋ ਜਾਏਗਾ ਔਰ ਜਦੋਂ ਤੱਕ ਇਹ ਬਿੱਲ ਵਾਪਸ ਨਹੀਂ ਹੋਊਗਾ, ਅਸੀਂ ਐਦਾਂ ਹੀ ਪ੍ਰੋਟੈਸਟ ਕਰਾਂਗੇ ਔਰ ਇਸ ਤੋਂ ਵੀ ਜ਼ਿਆਦਾ ਉਗਰ ਪ੍ਰੋਟੈਸਟ ਕਰਾਂਗੇ।